ਉਹ ਵੀ ਮਿੱਤਰੋ, ਕਹਿੰਦੇ ਕਰੋ ਨੋਟ, ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਪੁੱਜੇ ਹਾਂ ਆਪਾਂ। ਤੇ ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਬੈਲ ਵਾਲਾ ਬਟਨ ਆ ਜਿਹੜਾ ਆਲ ਤੇ ਪ੍ਰੈਸ ਕਰ ਲਓ, ਤਾਂ ਕਿ ਆਪਣੀ ਹਰ ਇੱਕ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾ ਕਰੇ। ਗੱਲ ਕਰਾਂਗੇ ਟੂਰਨਾਮੈਂਟ ਦੀ। ਸਾਦਿਕ ਵਿੱਚ ਟੂਰਨਾਮੈਂਟ ਡਿਸਟ੍ਰਿਕਟ ਫਰੀਦਕੋਟ ਦੇ ਵਿੱਚ, ਜਿੱਥੇ ਸਿਰੇ ਸਿਰੇ ਦੀਆਂ ਟੀਮਾਂ ਖੇਡੀਆਂ। ਫਾਈਨਲ ਮੈਚ ਹੋਇਆ ਸਿਰਾ ਧੰਨਾ ਸ਼ਹੀਦ ਤੇ ਮਾਹਲਾ ਕਲਾਂ ਦੇ ਵਿੱਚ। ਇੱਥੇ ਤਿੰਨ ਖਿਡਾਰੀ ਬਾਹਰੋਂ ਸੀਗੇ। ਧੰਨਾ ਸ਼ਹੀਦ ਦੇ ਰਹੇ 8.5 ਨੰਬਰ ਤੇ ਮਾਹਲਾ ਕਲਾਂ ਦੇ ਰਹੇ 7 ਨੰਬਰ। ਫਾਸਟ ਰਹੀ ਟੀਮ ਧੰਨਾ ਸ਼ਹੀਦ, ਸੈਕਿੰਡ ਰਹੀ ਟੀਮ ਮਾਹਲਾ ਕਲਾਂ। ਬੈਸਟ ਰੇਡਰ ਰਿਹਾ ਜਿਹੜਾ ਇੱਥੇ, ਉਹ ਰਿਹਾ ਮੁੰਡਾ ਕਿਲੀ ਵਾਲਾ ਅਵਤਾਰ, ਟੌਪ ਦੀਆਂ ਰੇਡਾਂ ਪਾਈਆਂ ਮੁੰਡੇ ਨੇ। ਤੇ ਬੈਸਟ ਜਿਹੜਾ ਜਾਫੀ ਰਿਹਾ, ਉਹ ਰਿਹਾ ਚਿਰਾਗਦੀਨ ਮਈਆਂ ਵਾਲਾ, ਦੋ ਲਾਏ ਜੱਫੇ ਉਹਨੇ। ਪਹਿਲਾ ਇਨਾਮ 41,000 ਸੀ, ਦੂਜਾ ਇਨਾਮ 31,000 ਸੀ। ਬੈਸਟਾਂ ਦੇ ਲਈ 10-10 ਕਿੱਲੋ ਦੇਸੀ ਘਿਓ ਸੀ। ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਧੰਨਵਾਦ।